ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਮੈਂ ਤੁਹਾਨੂੰ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਇਹ ਹੈ ਪੂਰਨ ਭਗਤ ਦਾ, ਜਦੋਂ ਰਾਣੀ ਸੁੰਦਰਾਂ ਦੇ ਮਹਿਲਾਂ ਵਿੱਚ ਆਉਂਦਾ ਹੈ ਤੇ ਉਹ ਲੁਭਾਇਮਾਨ ਹੋ ਜਾਂਦੀ ਹੈ ਤੇ ਸੁਣੋ ਫਿਰ ਉਹ ਕੀ ਕਹਿੰਦੀ ਹੈ। ਬਾਂਹ ਵਧਾਈ ਵੇ ਰਾਣੀ ਸੁੰਦਰਾ, ਹੱਥ ਫੜ ਲੈ ਪਰਦੇਸੀ ਵੇ ਜੋਗੀਆ। ਸੋਨੇ ਦੇ ਸੁਨਿਆਰਾ, ਗਹਿਣਾ ਕੜ ਲੈ ਤੂੰ ਮੈਲੀ ਪਰਦੇਸੀ ਵੇ ਜੋਗੀਆ। ਬਾਂਹ ਵਧਾਈ ਰਾਣੀ ਸੁੰਦਰਾ, ਹੱਥ ਮੇਰਾ ਫੜ ਲੈ ਪਰਦੇਸੀ ਵੇ ਜੋਗੀਆ। ਥਾਲ ਮੋਤੀਆਂ ਦਾ ਲਿਆਈ ਮੈਂ ਭਰ ਕੇ, ਭਰ ਲੈ ਖਜ਼ਾਨੇ ਵੇ ਪਰਦੇਸੀ ਵੇ ਜੋਗੀਆ। ਬੋਲਾਂ ਤੇਰੇ ਚਰਨਾਂ ਵਿੱਚ ਸਿਰ ਧਰ ਕੇ, ਅਰਜ਼ ਗੁਜ਼ਾਰਾਂ ਪਰਦੇਸੀ ਵੇ ਜੋਗੀਆ। ਲੇਖ ਸੰਜੋਗਾਂ ਵਾਲੇ ਮਸਤਕ ਪੜ੍ਹ ਲੈ, ਗ੍ਰਹਿਸਤੀ ਬੜੀਆਂ ਬਹਾਰਾਂ ਪਰਦੇਸੀ ਵੇ ਜੋਗੀਆ। ਬਾਂਹ ਵਧਾਈ ਰਾਣੀ ਸੁੰਦਰਾ, ਹੱਥ ਮੇਰਾ ਫੜ ਲੈ ਪਰਦੇਸੀ ਵੇ ਜੋਗੀਆ। ਹਾਂ ਪਰੀਆਂ ਦੀ ਭੈਣ ਸੁੰਦਰਾਂ ਰਾਣੀ, ਮੇਰੇ ਮਹਿਲੀਆਂ ਪਲੰਘ ਵਾਰੀ ਪਰਦੇਸੀ ਵੇ ਜੋਗੀਆ।
ਸੋਹਣੇ ਗੋਲੀਆਂ ਪਰੂੰ ਤੇਰਾ ਪਾਣੀ, ਗੋਲੀ ਬਣਾ ਲਈ ਪਰਦੇਸੀ ਵੇ ਜੋਗੀਆ। ਦੇਹੀ ਚਾਦਰ ਨੂੰ ਸੋਨੇ ਵਿੱਚ ਮੜ ਲੈ, ਸੋਨੇ ਵਿੱਚ ਮੜ ਲੈ, ਪੌੜੀ ਡੰਡਾ ਚੜ੍ਹ ਲੈ ਪਰਦੇਸੀ ਵੇ ਜੋਗੀਆ। ਬਾਂਹ ਵਧਾਈ ਵੇ ਰਾਣੀ ਸੁੰਦਰਾ, ਹੱਥ ਮੇਰਾ ਫੜ ਲੈ ਪਰਦੇਸੀ ਵੇ ਜੋਗੀਆ। ਸ਼ਾਨ ਬਹਿਸ਼ਤਾਂ ਤੋੜੀ ਮੇਰੇ ਮਹਿਲਾਂ, ਮਹਿਲਾਂ ਮੇਰੀਆਂ, ਇੱਥੇ ਸ਼ਾਨ ਵਧਾ ਦੇ ਪਰਦੇਸੀ ਵੇ ਜੋਗੀਆ। ਸਿਰਫ ਕਾ ਉਹਨਾਂ ਵਿੱਚ ਘਾਟ ਦਰਸ਼ਨਾਂ ਤੇਰਿਆਂ, ਮੈਨੂੰ ਦਰਸ਼ ਦਿਖਾਈ ਪਰਦੇਸੀ ਵੇ ਜੋਗੀਆ। ਸੁਰਗਾਂ ਦੀ ਪੌੜੀ ਦੇ ਡੰਡੇ ਚੜ੍ਹ ਲਏ, ਵੇਖੀ ਕਾਸ਼ ਪਤਾਲਾ ਪਰਦੇਸੀ ਵੇ ਜੋਗੀਆ। ਬਾਂਹ ਵਧਾਈ ਵੇ ਰਾਣੀ ਸੁੰਦਰਾ, ਹੱਥ ਮੇਰਾ ਫੜ ਲੈ ਪਰਦੇਸੀ ਵੇ ਜੋਗੀਆ। ਸਾਥ ਪਰੀ ਦਾ ਮੇਰਾ ਮੁੱਲ ਵੇ ਕਰੋੜਾਂ, ਹੀਰੇ ਮੋਤੀ ਤੂੰ ਜੜ ਲਈ ਪਰਦੇਸੀ ਵੇ ਜੋਗੀਆ। ਛੱਡ ਕੇ ਪਲੰਗ ਵਿਛਾਉਣੇ ਵੇ ਤੂੰ ਰੋੜਾਂ ਤੇ ਸੌਂਦਾ ਪਰਦੇਸੀ ਵੇ ਜੋਗੀਆ।
ਕਿਸਮਤ ਭੈੜੀ ਨਾਨ ਭਾਗੀਆਂ ਲੜ ਲਏ, ਜਿੰਦ ਕਰ ਲਈ ਸੁਖਾਲੀ ਪਰਦੇਸੀ ਵੇ ਜੋਗੀਆ। ਬਾਂਹ ਵਧਾਈ ਰਾਣੀ ਸੁੰਦਰਾ, ਹੱਥ ਮੇਰਾ ਫੜ ਲੈ ਪਰਦੇਸੀ ਵੇ ਜੋਗੀਆ। ਲਾਲਾਂ ਨੂੰ ਅੱਜ ਪੈ ਗਈ ਲੋੜ ਵੇ ਤੇਰੀ, ਲਾਲ ਵਿਹਾਜੀ ਪਰਦੇਸੀ ਵੇ ਜੋਗੀਆ। ਪਰੇ ਵੰਗਾ ਨਾ ਮਾਰੀ ਵੱਟੀ ਪਾਰਸ, ਲੋਹਾ ਛੋਵੇ ਸੋਨਾ ਬਣ ਜੇ ਪਰਦੇਸੀ ਵੇ ਜੋਗੀਆ। ਸੁੱਚਾ ਹੀਰਾ ਮੁੰਦਰੀ ਚ ਜੜ ਲੈ, ਮੁੰਦਰੀ ਲਿਸ਼ਕਾਂ ਮਾਰੇ ਪਰਦੇਸੀ ਵੇ ਜੋਗੀਆ। ਚਾਨਣ ਹੋਵੇ ਵੇ ਚਫੇਰੇ ਪਰਦੇਸੀ ਵੇ ਜੋਗੀਆ। ਬਾਂਹ ਵਧਾਈ ਰਾਣੀ ਸੁੰਦਰਾ, ਹੱਥ ਮੇਰਾ ਫੜ ਲੈ ਪਰਦੇਸੀ ਵੇ ਜੋਗੀਆ। ਧੰਨਵਾਦ ਜੀ।